POSU-NAMA ਚੈਨਲ ਦੀ ਟੀਮ ਚੀਮਾ ਸਾਹਿਬ ਇਸ ਵਕਤ ਖੜੀ ਆ ਔਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰੀ ਤਰ੍ਹਾਂ ਖੁਸ਼ੀ ਦੇ ਨਾਲ ਇਹ ਜਨਮ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਪਿੰਡ ਦੇ ਪਤਵੰਤੇ ਸੱਜਣ ਮੇਰੇ ਵੀਰ ਜੁੜੇ ਨੇ। ਵੀਰ ਜੀ, ਨਾਮ ਕੀ ਹੈ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕਿੰਨੇ ਅੱਛਾ ਐਮਸੀ ਹੋ ਤੁਸੀਂ, ਕਿੰਨੇ ਸਾਲਾਂ ਤੋਂ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ?
ਐਮਸੀ ਹੈ ਜੀ। ਹਾਂਜੀ ਹਾਂਜੀ। ਘੱਟੋ ਘੱਟ ਪੈਂਤੀ ਸਾਲਾਂ ਤੋਂ ਮਨਾ ਰਹੇ ਜੀ ਘੱਟੋ ਘੱਟ ਜੀ।
ਅੱਛਾ ਜੀ, ਕੁਝ ਫਰਕ ਨਜ਼ਰ ਆਇਆ ਪੈਂਤੀ ਸਾਲ ਪਹਿਲਾਂ ਔਰ ਹੁਣ ਦੇ ਵਿੱਚ?
ਹਾਂਜੀ ਹਾਂਜੀ। ਬਹੁਤ ਫਰਕ ਹੈ ਜੀ ਹੁੰਦਾ ਜੀ।
ਕਿਸ ਤਰ੍ਹਾਂ ਦਾ ਵੀਰ ਜੀ?
ਜੋੜੇ ਮੇਰਾ ਹੁਣ ਪਈ ਜਾਂਦੇ ਜੀ, ਅੱਗੋਂ ਸੁਵਿਧਾ ਵਧੀ ਜਾਂਦੀ ਨੇ ਜੀ। ਹੁਣ ਪਹਿਲਾਂ ਕੋਈ ਗੱਲ ਹੋਰ ਸੀ ਜੀ, ਹੁਣ ਹੁਣ ਹੋਰ ਅੱਗੇ ਅੱਗੇ ਹੋ ਰਿਹਾ ਜੀ ਅੱਗੇ।
ਜੀ ਜੀ, ਹਾਂ ਹਾਂ, ਹੁਣ ਹੋ ਰਿਹਾ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਆ ਸਿਮਰਨਜੀਤ ਸਿੰਘ ਆ ਜੀ।
ਕੀ ਕੁਛ ਹਰਸਿਮਰਨ ਜੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਮੌਕੇ ਤੇ?
ਹਾਂਜੀ, ਆਪਾਂ ਪਹਿਲਾਂ ਹੁਣ ਜਿਹੜਾ ਪਹਿਲਾਂ ਨਵਾਂ ਪਹਿਲਾਂ ਪੁਰਾ- ਜਿਹੜਾ ਹੁਣ ਨਵਾਂ ਯੂਥ ਆ ਜੀ, ਪਹਿਲਾਂ ਜੁੜ ਨਹੀਂ ਰਿਹਾ ਸੀਗਾ, ਹੁਣ ਇਸ ਵਾਰ ਬਹੁਤ ਜ਼ਿਆਦਾ ਫਰਕ ਆ ਜੀ।
ਹਾਂ ਹਾਂ ਜੀ, ਬਿਲਕੁਲ ਬਿਲਕੁਲ।
ਹੁਣ ਤੁਸੀਂ ਤੁਸੀਂ ਵੀ ਦੇਖ ਰਹੇ ਹੋ ਜੀ। ਹਾਂਜੀ।
ਫਿਰ ਇਹ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਘਰ ਭਰਤੀ ਉਗਰਾਹੀ ਕੀਤੀ ਹੈ ਸਰ?
ਹਾਂਜੀ ਹਾਂ ਸਰ, ਘਰ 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 ਗਰਾਹੀ ਕੀਤੀ ਹੈ ਜਾ ਕੇ।
ਅੱਛਾ, ਕਿੰਨੇ ਸਾਲਾਂ ਤੋਂ ਇਹ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਇਸ ਪਿੰਡ ਦੇ ਵਿੱਚ?
ਹਾਂਜੀ ਸਰ, ਇਹ ਬਾਨਵੇਂ ਦੇ ਵਿੱਚ ਤਾਂ ਗੁਰੂ ਘਰ ਬਣ ਗਿਆ ਸੀਗਾ ਜੀ।
ਇਹ ਵਾਲਾ ਜਿੱਥੇ ਅੱਜ ਦਰਬਾਰ ਸਾਹਿਬ ਬਣਿਆ ਹੋਇਆ ਜੀ।
ਹਾਂਜੀ। ਹਾਂ ਹਾਂਜੀ, ਪਹਿਲਾਂ ਤਾਂ ਪਹਿਲਾਂ ਧਰਮਸ਼ਾਲਾ ਦੇ ਵਿੱਚ ਹੀ ਮੰਨ ਕੇ ਚੱਲੋ ਪ੍ਰਕਾਸ਼ ਹੁੰਦਾ ਸੀਗਾ, ਇਸ ਤੋਂ ਬਾਅਦ ਹੋਈ ਚੱਲ ਰਿਹਾ।
ਜੀ ਜੀ, ਹੁਣ ਇੱਥੇ ਮਤਲਬ ਹੋ ਗਿਆ। ਕਿੰਨਾ ਕੁ ਬਾਹਰੋਂ ਲੋਕਾਂ ਦਾ ਵੀ, ਵੀਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਪੰਜਾਬ ਤੋਂ ਬਾਹਰ ਦੇਸ਼ਾਂ ਵਿੱਚ ਗਏ ਨੇ, ਵੀਰ ਜਿਹੜੇ ਉਹਨਾਂ ਦਾ ਸਹਿਯੋਗ ਹੈ।
ਹਾਂਜੀ ਹਾਂਜੀ, ਬਹੁਤ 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 ਵੱਡਾ ਯੋਗਦਾਨ। ਹਾਂਜੀ ਹਾਂਜੀ, ਬਹੁਤ ਸਹਿਯੋਗ ਹੈ ਜੀ ਉਹਨਾਂ ਦਾ ਵੀ। ਹਾਂਜੀ।
ਖਾਲਸਾ ਜੀ, ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ ਹੈ ਜੀ।
ਕੀ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਇਸੇ ਹੀ ਮਾਨਾਪੱਤੀ ਤੋਂ ਹੀ ਹੋ?
ਹਾਂਜੀ ਹਾਂਜੀ।
ਤੇ ਮਤਲਬ ਕਿਸ ਤਰ੍ਹਾਂ ਮਾਹੌਲ ਹੈ ਜਿਹੜਾ ਅੱਜ ਦਾ ਤੁਹਾਨੂੰ ਦੇਖ ਰਹੇ ਹੋ, ਕਿੰਨਾ ਆਨੰਦ ਆ ਰਿਹਾ ਹੈ, ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵਧੀਆ ਜੀ, ਕਿਰਪਾ ਹੈ। ਕਹਿਣਾ ਚਾਹੁੰਦਾ ਜੀ ਵੀ ਠੀਕ ਹੈ ਜੀ, ਮਹਾਰਾਜ ਦੀ ਕਿਰਪਾ ਜੀ।
ਨੌਜਵਾਨ ਜਿਹੜੀ ਪੀੜ੍ਹੀ ਪੂਰੀ ਤਰ੍ਹਾਂ ਨਾਲ ਹੈ।
ਹਾਂਜੀ, ਬਹੁਤ ਨਾਲ ਹੈ ਜੀ। ਹਾਂਜੀ।
ਅੱਛਾ ਅੱਛਾ, ਕੀ ਨਾਮ ਹੈ ਤੁਹਾਡਾ?
ਜਗਦੇਵ ਸਿੰਘ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਇਹ ਕਿੰਨੇ ਸਾਲਾਂ ਤੋਂ ਤੁਸੀਂ ਦੇਖਦੇ ਆ ਰਹੇ ਹੋ?
ਪੈਂਤੀ ਸਾਲਾਂ ਵਾਂਗੂ।
ਅੱਛਾ ਜੀ, ਪੈਂਤੀ ਸਾਲ ਤੋਂ, ਵਾਹ ਜੀ ਵਾਹ। ਕੀ ਫਰਕ ਕੀ ਲੱਗਦਾ ਤੁਹਾਨੂੰ ਪੈਂਤੀ ਸਾਲਾਂ ਤੋਂ ਦਾ ਹੁਣ ਦਾ?
ਬਹੁਤ ਵਧੀਆ ਮਾਹੌਲ ਜੀ, ਸਾਰੇ ਨਗਰ ਦਾ ਬਹੁਤ ਸਹਿਯੋਗ ਹੁੰਦਾ ਜੀ।
ਜੀ ਜੀ, ਰਲ ਮਿਲ ਕੇ ਕਰ ਰਹੇ ਹੋ ਸਰ ਜੀ, ਵੈਰੀ ਗੁੱਡ ਜੀ।
ਹਾਂਜੀ ਹਾਂਜੀ। ਵਧੀਆ ਸਹਿਯੋਗ ਮਿਲਦਾ ਜੀ ਨਗਰ ਦਾ। ਹਾਂਜੀ।
ਬਿਲਕੁਲ, ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੁਝ ਹੈ, ਮੇਰੇ ਵੀਰਾਂ ਨੇ ਦੱਸਿਆ। ਔਰ ਅਸੀਂ ਹੋਰ ਵੀ ਬਹੁਤ ਸਾਰੇ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਮੇਰੇ ਨਾਲ ਇੱਕ ਵੀਰ ਜੁੜੇ ਨੇ। ਵੀਰ ਜੀ, ਨਾਮ ਕੀ ਹੈ ਤੁਹਾਡਾ?
ਮੇਘਾ ਜੀ।
ਹਾਂਜੀ, ਕੀ ਨਾਮ ਹੈ?
ਹਾਂਜੀ, ਮੇਘਾ ਸਿੰਘ ਜੀ।
ਮੇਘਾ ਸਿੰਘ ਜੀ, ਇਸੇ ਹੀ ਮਾਨਾਪਤ ਚੀਮਾ ਨਗਰ ਤੋਂ।
ਅੱਜ ਆਪ ਹੀ ਨਾਲ ਚੀਮਾ ਨਗਰ। ਹਾਂਜੀ,
ਅੱਛਾ, ਮੇਰਾ ਕਹਿਣ ਦਾ ਮਤਲਬ ਕਿੰਨੇ ਸਾਲਾਂ ਤੋਂ ਤੁਸੀਂ ਇਹ ਸੈਲੀਬ੍ਰੇਟ ਕਰ ਰਹੇ ਹੋ?
ਇਹਨੂੰ ਹੋ ਗਏ ਜੀ ਚਾਲੀ ਪੰਤਾਲੀ ਸਾਲ ਹੋ ਗਏ ਜੀ।
ਅੱਛਾ ਜੀ, ਤੁਸੀਂ ਬਚਪਨ ਚ ਦੇਖਦੇ ਆ ਰਹੇ ਹੋ, ਤੁਹਾਡੇ ਮਾਤਾ ਪਿਤਾ ਜੀ?
ਹਾਂਜੀ, ਹਾਂ ਬਸ। ਹਾਂਜੀ ਹਾਂਜੀ, ਮਾਤਾ ਪਿਤਾ ਵੀ ਜੀ।
ਅੱਛਾ ਜੀ,
ਹਾਂਜੀ, ਦੇਖ ਪਹਿਲਾਂ ਤਾਂ ਥੋੜਾ ਸੀ ਜੀ, ਹੌਲੀ ਹੌਲੀ ਜੱਗ ਜੁੜਦਾ ਗਿਆ, ਹੁਣ ਜੁੜ ਜੁੜ ਗਿਆ।
ਹਾਂ, ਜੁੜਦਾ ਗਿਆ ਜੀ।
ਹੁਣ ਜਿੱਥੇ ਜਿੱਥੇ ਕੋਨੇ ਕੋਨੇ ਦੇ ਵਿਹਾਰ ਹੈ।
ਹਾਂ,
ਵਧੀਆ ਅੱਛਾ ਮਨਾਇਆ ਜਾਂਦਾ ਜੀ।
ਬਿਲਕੁਲ, ਲੰਗਰ ਪਾਣੀ ਫਿਰ ਰਲ ਮਿਲ ਕੇ ਲਾਉਂਦੇ ਹੋ, ਕਮੀ ਨਹੀਂ ਹੈ, ਕਮੀ ਨਹੀਂ ਹੈ ਕਿਸੇ।
ਲੰਗਰ ਪਾਣੀ ਅਠਾਈ ਦੇ ਨਾਲ ਹੀ ਲੰਗਰ ਪਾਣੀ, ਕੋਈ ਕਮੀ ਨਹੀਂ ਨਾ, ਕੋਈ ਕਮੀ ਨਹੀਂ, ਕੋਈ ਕਮੀ ਨਹੀਂ ਜੀ, ਘਾਟ ਨਹੀਂ।
ਬਿਲਕੁਲ ਬਿਲਕੁਲ। ਇਹ ਵੀ ਸਾਥ,
ਹਾਂ, ਕਾਸੇ ਦੀ ਘਾਟ ਨਹੀਂ, ਮਹਾਰਾਜ ਦੀ ਚੜ੍ਹਦੀ ਕਲਾ ਹੀ ਹੈ।
ਵਾਹ ਜੀ ਵਾਹ, ਚੜ੍ਹਦੀ ਕਲਾ।
ਹਾਂ
ਫਿਰ ਜਿਹੜੇ ਐਨ ਆਰ I ਵੀਰ ਹੈ ਉਹਨਾਂ ਦਾ ਵੀ ਸਹਿਯੋਗ।
ਹਾਂ, ਉਹਨਾਂ ਨੇ ਵੀ ਸਹਿਯੋਗ ਹੈ ਸਾਰਾ ਨਗਰ ਦਾ, ਦਾ ਸ਼ਹਿਰ ਦਾ ਸਾਰਾ।
ਜੀ ਜੀ ਬਿਲਕੁਲ। ਇਹ ਦੇਖੋ ਛੋਟੇ ਛੋਟੇ ਬੱਚੇ ਦੇਖੋ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਤਿਆਰ ਹੋ ਕੇ ਆਏ ਨੇ। ਵੀਰ ਜੀ, ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਸਾਰੀ ਸੰਗਤ ਨੂੰ ਬਹੁਤ ਮੁਬਾਰਕਾਂ ਜੀ।
ਕੀ ਨਾਮ ਹੈ ਵੀਰ ਜੀ?
ਗੁਰਜੰਟ ਸਿੰਘ ਜੀ।
ਗੁਰਜੰਟ ਜੀ, ਇੱਥੋਂ ਮਾਨਾਪੱਤੀ ਤੋਂ ਹੀ ਹੋ?
ਨਹੀਂ ਜੀ, ਬੱਲੋ ਪੱਤੀ ਚੋਂ ਜੀ, ਬੱਲੋ ਪੱਤੀ ਜੀ,
ਕਿਹੜੇ ਆ? ਅੱਛਾ, ਬੱਲੋ। ਕਿੰਨੀਆਂ ਪੱਤੀਆਂ ਨੇ ਜੀ?
ਬਾਬਾ ਭੋਲਾ ਨਗਰ ਕਮੇਟੀ ਜੀ।
ਅੱਛਾ ਅੱਛਾ ਅੱਛਾ। ਅੱਜ ਸਭ ਤੋਂ ਪਹਿਲਾਂ ਤਾਂ ਇਸ ਮਾਹੌਲ ਬਾਰੇ ਮੈਂ ਪੁੱਛਣਾ ਚਾਹੁੰਦਾ ਕਿ ਇਹ ਕਿੰਨੇ ਸਾਲਾਂ ਤੋਂ ਇੱਥੇ ਸੈਲੀਬ੍ਰੇਟ ਕੀਤਾ?
ਇਹ ਤਕਰੀਬਨ ਪਹਿਲਾਂ ਇਹ ਤਾਂ ਚੱਲਦਾ ਬਹੁਤ ਚਿਰ ਤੋਂ ਆ, ਹੁਣ ਹੁਣ ਵੀਹ ਕੁ ਸਾਲਾਂ ਤੋਂ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ ਜੀ।
ਅੱਛਾ ਜੀ,
ਇਹ ਕਮੇਟੀ ਦਾ ਬਹੁਤ ਵਧੀਆ ਉਪਰਾਲਾ ਜੀ, ਇਹ ਬਹੁਤ ਹਿੰਮਤ ਕਰਦੇ ਨੇ, ਬੜਾ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਮਨਾਇਆ ਜਾਂਦਾ। ਜੀ ਜੀ ਜੀ,
ਹਾਂਜੀ, ਸਾਰੀ ਸੰਗਤ,
ਵਾਹ ਜੀ ਵਾਹ ਵਾਹ। ਕਹਿੰਦੇ ਹੁੰਦੇ ਕਿ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਹੁੰਦਾ ਸਾਰਾ।
ਹਾਂਜੀ, ਸਾਡਾ ਸਾਰਾ ਪਿੰਡ ਰਲ ਮਿਲ ਕੇ ਮਨਾਉਂਦਾ ਜੀ ਇਹ।
Very good, ਵੈਰੀ ਸਾਂਝੇ ਨੇ ਉਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ
ਵੀ ਵੀ ਇਕੱਲਾ ਇਹ ਨਹੀਂ, ਇਹ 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 ਰਵਿਦਾਸ ਜੀ ਸਾਰੇ ਸਾਂਝੇ ਨੇ ਜੀ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਹੈਗੀ ਜੀ, ਗੁਰੂ ਸਿੱਖਾਂ ਦੇ ਵੀ ਸਾਂਝੇ ਨੇ ਇਹ।
ਸਭ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਉਹ ਕੱਲੇ ਸਿਰਫ ਮਤਲਬ ਐਸੀ ਕੌਮ ਦੇ ਨਹੀਂ, ਉਹ ਕੁੱਲ ਦੁਨੀਆ ਦੇ ਰਹਿਬਰ ਨੇ।
ਦੁਨੀਆ ਦੇ ਰਹਿਬਰ ਨੇ ਜੀ। ਹਾਂਜੀ।
ਕੀ ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰੇ ਨਾਲ ਵੀ ਭੁੱਲ ਹੈ।
ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮੌਕੇ ਦੇ ਉੱਪਰ?
ਅਸੀਂ ਤਾਂ ਕਹਿੰਦੇ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੀ, ਐਡੇ ਵੱਡੇ ਭਗਤ ਦਾ ਨਾਮ ਜਪਿਆ ਜਾਂਦਾ ਹੈ, ਰਮਦਾਸ ਭਗਤ ਜੀ ਕਿਤੇ ਧਰੇ ਪਏ ਨੇ ਜੀ, ਸਾਰੀ ਦੁਨੀਆ 'ਚ ਨਾਮ ਚੱਲਦਾ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਬਹੁਤ ਬਹੁਤ ਅੱਛਾ ਕੰਮ ਹੈ, ਬਹੁਤ ਵਧੀਆ ਕਮੇਟੀ ਹੈ ਜੀ ਇਹ।
ਕਮੇਟੀ ਬਹੁਤ ਵਧੀਆ, ਨੌਜਵਾਨ ਬੱਚੇ ਨੇ ਸਾਰੇ।
ਕਮੇਟੀ ਬਹੁਤ ਵਧੀਆ, ਬਹੁਤ ਨੌਜਵਾਨ ਬਹੁਤ ਵਧੀਆ ਮੰਦਿਰ ਬਣਾਇਆ, ਬਹੁਤ ਵਧੀਆ ਮੰਦਿਰ ਬਣਾਇਆ ਜਿਹਨਾਂ ਦਾ, ਬਹੁਤ ਵਧੀਆ ਹੈ।
ਮਿਹਰਬਾਨੀ ਮੇਰੇ ਵੀਰ, thank you very much.
ਚੀਮਾ ਨਗਰ ਦੀ ਬਹੁਤ ਕਿਰਪਾ ਹੈ ਜੀ।
So ਦੋਸਤੋ, ਅਸੀਂ ਇਹ ਪਿੰਡ ਦੇ ਪਤਵੰਤੇ ਸੱਜਣ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਕਮੇਟੀ ਦੀ ਵੀ ਤਾਰੀਫ ਕੀਤੀ ਹੈ ਕਿ ਬਹੁਤ ਵਧੀਆ ਕਮੇਟੀ ਹੈ ਜਿਹੜੀ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ। ਹਾਲਾਂਕਿ ਜੇ ਕਹੀਏ ਕਿ ਇਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਇਸ ਪਿੰਡ ਦੇ ਵਿੱਚ ਸਾਰੇ ਇਕੱਠੇ ਹੋ ਕੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ, ਗੁਰਪੁਰਬ ਹੋਵੇ ਜਾਂ ਕਿਸੇ ਵੀ ਸੰਤ ਮਹਾਤਮਾ ਦਾ ਪ੍ਰਕਾਸ਼ ਦਿਹਾੜਾ ਹੋਵੇ, ਤਾਂ ਸਾਰਾ ਪਿੰਡ, ਸਾਰਾ ਏਰੀਆ ਜਿਹੜਾ ਉਸ ਨੂੰ ਰਲ ਮਿਲ ਕੇ ਸੈਲੀਬ੍ਰੇਟ ਕਰਦਾ ਹੈ। ਸੋ ਅਸੀਂ ਹੋਰ ਵੀ ਬਹੁਤ ਸਾਰੇ ਦੋਸਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੋਸਤੋ, ਅਸੀਂ ਮਾਨਾਪੱਤੀ ਦੇ ਵਿੱਚ ਖੜੇ ਆ ਚੀਮਾ ਸਾਹਿਬ ਦੇ ਵਿੱਚ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਕੀ ਨਾਮ ਹੈ ਵੀਰ ਜੀ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ ਜੀ, ਐਮਸੀ ਹੋ ਤੁਸੀਂ?
ਹਾਂਜੀ।
ਕੀ ਕਿੰਨੇ ਸਾਲਾਂ ਤੋਂ ਇਹ ਮਾਹੌਲ ਦੇਖਦੇ ਆ ਰਹੇ ਹੋ ਤੁਸੀਂ?
ਇਹ ਮੇਰੀ ਉਮਰ ਤਕਰੀਬਨ ਚਾਲੀ ਕੁ ਸਾਲ ਦੀ ਹੈ ਜੀ ਮਤਲਬ ਤੀਹ ਬੱਤੀ ਸਾਲ ਤੋਂ ਮੈਨੂੰ ਦੇਖਦੇ ਨੂੰ।
ਜੀ। ਵੈਰੀ ਗੁੱਡ। ਤੀਹ ਬੱਤੀ ਸਾਲ ਪਹਿਲਾਂ ਤੇ ਅੱਜ ਦੇ ਮਾਹੌਲ 'ਚ ਕਿੰਨਾ ਫਰਕ ਲੱਗਦਾ ਹੈ?
ਦਿਨੋਂ ਦਿਨ ਗੁਰੂ ਰਵਿਦਾਸ ਦੀ ਕਿਰਪਾ ਨਾਲ ਜੀ ਕੰਮ ਮਤਲਬ ਪ੍ਰੋਗਰਾਮ ਵਧੀਆ ਤੋਂ ਵਧੀਆ, ਗਾਹਾਂ ਤੋਂ ਗਾਹਾਂ ਮਤਲਬ ਵਧੀਆ ਹੀ ਹੋ ਜਾਂਦਾ ਪ੍ਰੋਗਰਾਮ ਜੀ।
ਵਧੀਆ ਹੋਈ ਜਾਂਦਾ।
ਹਾਂਜੀ, ਸਾਰੇ ਸੰਗਤ ਦੇ ਸਹਿਯੋਗ ਨਾਲ, ਸਾਡੇ ਪਿੰਡ ਦੇ ਸਹਿਯੋਗ ਨਾਲ ਸਾਡਾ ਪਿੰਡ ਬਹੁਤ ਵਧੀਆ ਚੀਮਾ ਨਗਰ ਹੈ ਜਿਹੜਾ, ਸਾਰਾ ਪਿੰਡ ਮਤਲਬ ਹਾਂ ਇਕੱਠੇ ਲਾਉਂਦਾ।
ਇਕੱਠੇ ਮਨਾਉਂਦੇ।
ਹਾਂਜੀ।
ਅੱਛਾ, ਫਿਰ ਜਿਹੜਾ ਸਹਿਯੋਗ ਹੈ ਲੰਗਰ ਪਾਣੀ ਦਾ, ਇਹ ਕਿਸ ਤਰ੍ਹਾਂ, ਮਤਲਬ ਇਹ ਘਰ ਭਰਤੀ ਉਗਰਾਹੀ ਕਰਦੇ ਹੋ ਜਾਂ ਐਨ ਆਰ ਆਈ ਵੀਰ ਮਦਦ ਕਰਦੇ ਨੇ?
ਸਾਡਾ ਜੀ ਇਹ ਸਾਰੀ ਨਾ ਜਿਹੜੀ ਮੈਨੇਜਮੈਂਟ ਕਮੇਟੀ ਹੈ, ਬਹੁਤ ਵਧੀਆ ਕਮੇਟੀ ਹੈ ਸਾਡੀ।
ਤਾਰੀਫ ਹੋਈ ਹੈ ਤੁਹਾਡੀ ਸਾਰਿਆਂ ਦੀ?
ਹਾਂਜੀ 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 ਹਾਂਜੀ। ਤੇ ਅਸੀਂ ਮਤਲਬ ਕੋਈ ਘਰ ਮਗਰ ਨਹੀਂ ਰੱਖਿਆ ਹੋਇਆ, ਸਰਦ ਹੀ ਰੱਖਿਆ ਹੋਇਆ ਇੱਕ ਨਾਲ ਵੀ ਜਿਹੜਾ ਚਾਹੇ ਪੰਜ ਦਸ ਜੋ ਵੀ।
ਵੈਰੀ ਵੈਰੀ ਜੋ ਵੀ ਕਿਸੇ ਦੀ ਆਪਣੀ ਹਿੰਮਤ ਹੈ, ਉਹ ਯੱਗ ਦੇ ਵਿੱਚ ਹਿੱਸਾ ਪਾ ਸਕਦਾ।
ਹਾਂਜੀ ਹਾਂਜੀ, ਆਪਦੇ ਆਪ ਹੀ ਪਾ ਕੇ ਜਾਂਦੇ ਨੇ ਆਟੋਮੈਟਿਕ।
ਵਾਹ ਜੀ ਵਾਹ।
ਹਾਂਜੀ।
ਅੱਛਾ, ਕਿੰਨੀਆਂ ਪੱਤੀਆਂ ਨੇ ਇਸ ਪਿੰਡ ਦੇ ਵਿੱਚ?
ਪੱਤਿਆਂ ਤਾਂ ਸਾਡੇ ਵਾਰਡ ਨੰਬਰ ਨੇ ਜੀ ਤੇਰਾਂ ਵਾਰਡ ਨੇ ਸਾਡੇ ਚੀਮਿਆਂ ਦੇ।
ਤੇਰਾਂ ਵਾਰਡ।
ਹਾਂਜੀ ਹਾਂਜੀ, ਤੇਰਾਂ ਵਾਰਡਾਂ ਦੇ ਵਿੱਚ ਹੀ ਮਤਲਬ ਸਾਰੇ ਹੀ ਉਰੇ ਆ ਕੇ ਸਾਰੀ ਸੰਗਤ ਹੀ ਆਉਂਦੀ ਹੈ ਪ੍ਰੋਗਰਾਮ ਤੇ ਜੀ।
ਓਕੇ ਓਕੇ, ਸਾਰੇ ਆਉਂਦੇ, ਮਤਲਬ ਰਲ ਮਿਲ ਕੇ ਸਾਰਾ ਤੁਸੀਂ ਐਮਸੀ ਸਾਹਿਬ ਮਨਾਉਂਦੇ ਹੋ।
ਹਾਂਜੀ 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 ਹਾਂਜੀ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਅਵਤਾਰ ਸਿੰਘ ਜੀ।
ਅਵਤਾਰ ਜੀ, ਇਸੇ ਇਸੇ
ਬਿਲਕੁਲ ਬਿਲਕੁਲ ਜੀ, ਇਸੇ ਇਸੇ ਪਿੰਡ ਦਾ ਹੀ ਚੀਮਾ ਸਾਹਿਬ ਦਾ।
ਅੱਛਾ, ਚੀਮਾ ਸਾਹਿਬ ਦਾ ਇਤਿਹਾਸ ਹੈ, ਕਹਿੰਦੇ ਕਿ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਵੀ ਇੱਥੇ ਆਏ ਹੋਏ।
ਹਾਂ ਬਿਲਕੁਲ ਜੀ, ਇੱਥੇ ਪਹੁੰਚੇ ਹੋਏ ਨੇ ਬਾਬਾ।
ਹਾਂ, ਬੜੂ ਬੜੂ ਸਾਹਿਬ ਦੇ ਨਾਮ ਨਾਲ।
ਹਾਂਜੀ ਹਾਂਜੀ, ਬਾਬਾ ਅਤਰ ਸਿੰਘ ਜੀ ਲੱਗ ਰਹੇ ਜੀ ਚੀਮਾ ਸਾਹਿਬ, ਇੱਥੇ ਨਾਨਕੇ ਨੇ ਸੰਤ ਜੀ ਦੇ।
ਜੀ ਜੀ, ਹਾਂਜੀ, ਜਨਮ ਸਥਾਨ ਹੈ ਜੀ ਉਹਨਾਂ ਦਾ ਜਨਮ।
ਹਾਂਜੀ,
ਅੱਛਾ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਜਨਮ ਪ੍ਰਕਾਸ਼ ਪੁਰਬ ਨੂੰ ਲੈ ਕੇ?
ਅਸੀਂ ਬਹੁਤ ਖੁਸ਼ੀਆਂ ਮਨਾ ਰਹੇ ਬਾਬੇ ਦੇ ਜਨਮ ਦਿਨ ਦੇ ਜੀ।
ਵੈਰੀ
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਸਾਨੂੰ ਕੋਈ ਨਾ ਕੋਈ ਵਧੀਆ ਤੋਂ ਵਧੀਆ ਸਪੋਰਟ ਦਿੱਤੀ ਜਾਵੇ ਜੀ।
ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਬੱਚਿਆਂ ਬੱਚੀਆਂ ਵਾਸਤੇ ਕੁਝ ਨਾ ਕੁਝ ਉਹਨਾਂ ਨੂੰ ਸਿੱਖਿਆ ਦੇ ਸਕੀਏ।
ਹਾਂਜੀ, ਸਿ- ਸਿ- ਸਿੱਖਿਆ ਦੇ ਕੋਈ ਚੀਜ਼ਾਂ ਮਿਲਣੀ ਸਾਨੂੰ ਜਿਹਦੇ ਨਾਲ ਬੱਚੇ ਅੱਗੇ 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 ਵੱਧ ਸਕਣ ਜੀ।
ਬਹੁਤ ਅੱਛਾ, ਬਿਲਕੁਲ ਜੀ। ਕਮਿਊਨਿਟੀ ਹਾਲ ਐਮਸੀ ਸਾਹਿਬ ਤੁਹਾਡਾ ਬੜਾ ਦੇਖਣੇ ਲਾਇਕ ਹੈ ਜਿਹੜਾ ਬਣਿਆ ਹੋਇਆ।
ਦੇਖਣ ਲਾਇਕ ਕੁਛ ਅਸੀਂ ਧੰਨਵਾਦ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਸਰਕਾਰ ਦਾ ਜੋ ਇਹ ਹਾਲ ਤੁਹਾਨੂੰ ਦਿਖੀ ਰਿਹਾ ਹੈ।
ਜੀ ਜੀ ਜੀ,
ਤੇ ਕੁਛ ਅਸੀਂ ਨਾ ਸਾਨੂੰ ਮਤਲਬ ਜਗ੍ਹਾ ਦੀ ਬਹੁਤ ਦਿੱਕਤ ਆਉਂਦੀ ਹੈਗੀ, ਜਗ੍ਹਾ ਸਾਡੇ ਕੋਲੇ ਬਹੁਤ ਹੀ ਘੱਟ ਜਗ੍ਹਾ ਹੈਗੀ।
ਹਾਂ, ਘੱਟ ਹੈ, ਘੱਟ ਹੈ।
ਜੇ ਜਗ੍ਹਾ ਦੀ ਸਰਕਾਰ ਵੱਲੋਂ ਸਾਨੂੰ ਥੋੜੀ ਬਹੁਤੀ ਮਦਦ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ।
ਆਪ ਵੀ ਹਿੰਮਤ ਕਰੋ, ਆਪ ਵੀ ਹਿੰਮਤ ਕਰੋ, ਰਲ ਮਿਲ ਕੇ ਜਗ੍ਹਾ।
ਅਸੀਂ ਮਤਲਬ ਗਾਹਾਂ ਦੀ ਗਾਹਾਂ ਚੱਲੀ ਤਾਂ ਜਾਂਦਾ ਜੀ, ਚੱਲੀ ਤਾਂ ਜਾਂਦਾ ਜਿਹੜਾ ਸਾਡਾ ਪਰ ਮਤਲਬ ਸਾਡਾ ਥੋੜਾ ਥੋੜੇ ਨਾਲ ਚੱਲਦੇ, ਸਰਕਾਰ ਥੋੜਾ ਜਿਹਾ ਹੰਬਲਾ ਮਾਰ ਦੇ ਤਾਂ ਥੋੜਾ ਜਿਹਾ ਵਧੀਆ ਹੋ ਜਾਊਗਾ, ਸਪੋਰਟ ਹੋ ਜੂ।
ਹਾਂ, ਥੋੜੀ ਸਪੋਰਟ ਹੋ ਜਾਂਦੀ ਹੈ।
ਹਾਂਜੀ, ਓਕੇ, thank you ਵੀਰੇ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ ਵੀਰ ਮੇਰੇ, thank.